Welcome ਆ ਜੀ Moga_pigeon ਦੇ ਵਿੱਚ। ਅੱਜ ਵੀਰ ਜੀ ਆਪਾਂ ਇੱਕ ਸਰਪ੍ਰਾਈਜ਼ ਲੈ ਕੇ ਆਂਦਾ ਸਾਰਿਆਂ ਵਾਸਤੇ। ਆਵਾਜ਼ ਸੁਣ ਹੀ ਸਕਦੇ ਤੁਸੀਂ। ਆਪਾਂ ਲੈ ਕੇ ਆਂਦਾ ਵੀਰੇ ਕੋਕਟੇਲ ਦਾ ਜੋੜਾ, ਕੋਕਟੇਲ ਬਰਡ। ਇਹ ਆਸਟ੍ਰੇਲੀਆ ਦੀ ਨਸਲ ਆ ਬਈ, ਇਹ ਦੇਖ ਹੀ ਸਕਦੇ ਆ। ਇਹ ਡਾਂਸ ਬਹੁਤ ਸੋਹਣਾ ਕਰਦਾ ਵੇਖੋ। ਤੇ ਵੱਡੀ ਗੱਲ ਇਹ ਟੇਮ ਵੀ ਆ ਜਾਨਵਰ ਪੂਰੀ। ਆ ਵੇਖੋ, ਮੈਂ ਬੋਲੀ ਨਾ ਤੇ ਇਹਨੂੰ ਐ ਵੀ ਜਿਵੇਂ ਮੈਨੂੰ ਬੁਲਾਈ ਜਾਂਦਾ, ਪੂਰੀ ਆਵਾਜ਼ ਅੱਗੋਂ ਕੱਢਦੇ ਆ। ਆ ਦੇਖੋ, ਜਿੰਨਾ ਚਿਰ ਇੱਥੇ ਕੋਲੇ ਬੈਠੇ ਓਨਾ ਚਿਰ ਹੀ ਇਹਨੇ ਰੌਲਾ ਪਾਉਣਾ, ਖੇਡੀ ਜਾਣਾ। ਜਦੋਂ ਮਾੜਾ ਜਿਹਾ ਬਾਹਰ ਹੋ ਗਏ ਉਦੋਂ ਹੀ ਚੁੱਪ ਸ਼ਾਂਤ ਹੋ ਜਾਣਾ। ਆ ਵੇਖੋ ਕਿਵੇਂ ਆਉਂਦਾ ਪਰ ਖਿਲਾਰ ਕੇ, ਇਹਨੂੰ ਐਂ ਲੱਗਦਾ ਜਿਵੇਂ ਮੈਨੂੰ ਬੁਲਾਈ ਜਾਂਦੇ ਆ। ਆਹ ਵੇਖੋ। ਤੇ ਇਹ ਆਪਣੇ ਜਾਨਵਰ ਕਿੱਦਾਂ ਲੱਗੇ ਕਮੈਂਟ ਕਰਕੇ ਜ਼ਰੂਰ ਦੱਸਿਓ। ਆਹ ਦੇਖੋ, ਬਹੁਤ ਹੀ ਪਿਆਰੇ ਜਾਨਵਰ ਆ। ਆਹ ਨਰ ਆ, ਉਹ ਪਰਲੀ ਮਾਦੀ ਆ। ਤੇ ਸੈਟਅਪ ਆਪਾਂ ਇਹਨਾਂ ਨੂੰ ਬਹੁਤ ਖੁੱਲ੍ਹਾ ਡੁੱਲ੍ਹਾ ਦੇ ਦਿੱਤਾ, ਫਲਾਈ ਵੀ ਵਧੀਆ ਕਰ ਲੈਂਦੇ ਇਹਦੇ ਵਿੱਚ। ਤੇ ਖਾਣ ਪੀਣ ਦੇ ਵਿੱਚ ਇਹਨਾਂ ਨੂੰ ਸੌਫਟ ਫੂਡ ਦਿੱਤਾ ਹੋਇਆ ਵਾ, ਛੋਲੇ ਹੋ ਗਏ ਭਿੱਜੇ ਤੇ ਕਣਕ ਹੋ ਗਈ। ਬਾਕੀ ਇਹ ਕਿਹਨੇ ਕਿਹਨੇ ਘਰੇ ਜਾਨਵਰ ਇਹੋ ਜਿਹੇ ਰੱਖੇ ਹੋਏ ਆ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਚੈਨਲ ਨੂੰ ਕਰ ਲਿਓ ਆਪਣੇ ਸਬਸਕ੍ਰਾਈਬ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਮਿਲ ਸਕਣ। ਤੇ ਇਸੇ ਤਰ੍ਹਾਂ ਹੀ ਆਪਾਂ ਹੋਰ ਵੀ ਨਵੇਂ ਜਾਨਵਰ ਹੌਲੀ ਹੌਲੀ ਲੈ ਕੇ ਆਉਂਦੇ ਰਵਾਂਗੇ। ਤੇ ਹੁਣ ਇਹਨਾਂ ਦਾ ਆਪਾਂ ਹੁਣ ਪੱਕਾ ਸੈਟਅਪ ਕਿਤੇ ਜਾਂ ਆਪਣੀਆਂ ਜਿਹੜੀਆਂ ਚਿੜੀਆਂ ਉਹਨਾਂ ਨਾਲ ਸ਼ਿਫਟ ਕਰਾਂਗੇ ਜਾਂ ਉੱਥੇ ਕਿਤੇ ਇਹਨਾਂ ਨੂੰ ਸ਼ਿਫਟ ਕਰਾਂਗੇ ਤਾਂ ਕਿ ਇਹਨਾਂ ਜੀ ਵਧੀਆ ਲੱਗਾ ਰਹੇ ਇੱਥੇ। ਤੇ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਲੱਗੀ ਵੀਡੀਓ ਆਪਣੀ, ਤੇ ਚੈਨਲ ਆਪਣਾ ਸਬਸਕ੍ਰਾਈਬ ਜ਼ਰੂਰ ਕਰ ਲਿਓ।